ਮੈਂ ਤਾਂ ਇਸ ਬੰਦੇ ਤੋਂ ਬਾਹਲਾ ਦੁਖੀ ਹੋਈ ਖੜੀ ਆ, ਕੀ ਕਰਾਂ ਦੱਸ? ਕੱਪੜੇ ਧੋਣੀ ਆ, ਕੱਪੜਿਆਂ ਨੂੰ ਮਣ ਮਣ ਮੈਲ ਪਾ ਕੇ ਰੱਖਦਾ ਹੈ। ਪਤਾ ਨਹੀਂ ਕੱਪੜਿਆਂ ਨੂੰ ਕੀ ਲਾਉਂਦਾ ਹੈ, ਕੀ ਨਹੀਂ ਲਾਉਂਦਾ। ਮੇਰੇ ਤਾਂ ਨਾ ਧੋ ਧੋ ਕੇ, ਧੋ ਧੋ ਕੇ ਆ ਹੱਥ ਹੋਰ ਦੁਖਣ ਲੱਗ ਜਾਂਦੇ ਆ। ਇਹਦਾ ਤਾਂ ਜਵਾਕਾਂ ਨਾਲੋਂ ਵੀ ਭੈੜਾ ਕੰਮ ਹੈ। ਜਵਾਕ ਇੰਨੇ ਗੰਦੇ ਤਾਂ ਨਹੀਂ ਕਰਦੇ ਇਹ ਤਾਂ। ਮੈਂ ਤਾਂ ਨਾ ਆਹ ਪਤਾ ਨਹੀਂ ਇਹਨੇ ਆਪਦੀ ਲੋਇਰ ਨੂੰ ਕੀ ਲਾਇਆ ਹੈ, ਕੀ ਨਹੀਂ ਲਾਇਆ। ਮੇਰੇ ਤਾਂ ਮਸਲ ਮਸਲ ਕੇ ਨਾ ਪੋਟੇ ਹੋਰ ਦੁਖਣ ਲੱਗ ਗਏ। ਨਾ ਕੋਈ ਥਾਂ ਖਥਾਂ ਵੇਖਦਾ, ਜਿੱਥੇ ਬੈਠੂਗਾ ਉੱਥੇ ਧਸਕ ਦੇਣੇ ਬਹਿ ਜੂਗਾ। ਹੈਂ, ਐਂ ਤਾਂ ਵੇਖ ਲੈ ਤੂੰ ਵੀ ਥੱਲੇ ਕੋਈ ਮਿੱਟੀ, ਗਾਰਾ, ਕੋਈ ਕੁਛ ਨਾ ਕੁਛ ਹੈਗਾ ਹੈਂ। ਹੁਣ ਧੋਤੀ ਜਾਓ ਭਾਈ। ਇਹਨੂੰ ਮੈਂ ਕਹਿੰਨੀ ਆ ਜਾ ਕੇ, ਕਦੇ ਤਾਂ ਵਿੱਚ ਪੈਸੇ ਭੁੱਲ ਜਾਂਦਾ ਹੈ, ਕਦੇ ਬਟੂਆ ਭੁੱਲ ਜਾਂਦਾ ਹੈ, ਫਿਰ ਮੇਰਾ ਨਾਂ ਲੈ ਦਿੰਦਾ ਹੈ ਕਿ ਤੂੰ ਕੱਢੇ ਹੈ। 100 ਰੁਪਈਆ ਹੁਣ ਲੋਇਰ ਚੋਂ ਨਿਕਲਿਆ। ਉਹ ਬੈੱਡ ਤੇ ਬੈਠਾ ਹੈ, ਦੇਖ ਕਿਵੇਂ ਫੋਨ ਚਲਾਈ ਜਾਂਦਾ ਹੋਣਾ ਉੱਥੇ ਬੈਠਾ। ਇਹਨੂੰ ਕੋਈ ਹੋਰ ਕੰਮ ਧੰਦਾ ਤਾਂ ਹੈ ਨਹੀਂਗਾ। ਕੱਪੜੇ ਤਾਂ ਹੁਣ ਮੈਂ ਚੱਲ ਬਾਅਦ ਚ ਹੀ ਧੋਣੀ ਆ, ਪਹਿਲਾਂ ਇਹਨੂੰ ਦਿੰਨੀ ਆ ਪਤਾ ਜਾ ਕੇ, ਨਾਲੇ ਪੁੱਛਦੀ ਆ ਇਹਨੂੰ। ਨਾ ਮੇਰੀ ਗੱਲ ਸੁਣ, ਤੂੰ ਇੱਥੇ ਮੌਜ ਨਾਲ ਬੈਠਾ ਹੈ, ਹੈਂ? ਮੈਂ ਕੱਪੜੇ ਧੋਂਦੀ ਧੋਂਦੀ ਆਈ ਆ। ਛੁੱਟੀ ਵਾਲੇ ਦਿਨ ਤਾਂ ਕੋਈ ਨਾਲ ਮਾੜਾ ਮੋਟਾ ਕੰਮ ਧੰਦਾ ਕਰਾ ਦਿਆ ਕਰ। ਹੋਰ ਨਹੀਂ ਤਾਂ ਬੰਦਾ ਚੱਲ ਆ ਮੇਜ਼, ਕੋਈ ਬੈੱਡ, ਕੋਈ ਉੱਤੇ ਇਹਨਾਂ ਦੀ ਡਸਟਿੰਗ ਹੀ ਕਰ ਲਵੇ।
ਉਹ ਯਾਰ, ਛੁੱਟੀ ਹੁਣ ਰੈਸਟ ਦਾ ਦਿਨ ਹੁੰਦਾ, ਫਿਰ ਕਿਉਂ ਬੁੜਬੁੜ ਕਰਨ ਲੱਗ? ਅੱਛਾ, ਰੈਸਟ ਕਰਨ ਲੱਗ ਗਿਆ ਤਾਂ ਕੀ ਗੱਲ ਹੋ ਗਈ ਹੁਣ?
ਨਾ ਮੈਂ ਕਦੋਂ ਮਨਾ ਕਰਦੀ ਵੀ ਰੈਸਟ ਨਾ ਕਰਿਆ ਕਰ।
ਸਾਰਾ ਦਿਨ ਉੱਥੇ ਦਫ਼ਤਰ ਦੇ ਵਿੱਚ, ਹੁਣ ਤੈਨੂੰ ਪਤਾ
ਦਫ਼ਤਰ ਦੇ
6 ਦਿਨ ਦਫ਼ਤਰ 'ਚ ਰਹਿੰਦੇ ਆ ਤਾਂ ਹੁਣ ਥੋੜਾ ਜਿਹਾ ਬੰਦਾ ਰੈਸਟ ਕਰਦਾ ਹੈ ਥੋੜਾ ਜਿਹਾ। ਕੀ ਗੱਲ ਹੈ, ਫੋਨ ਚਲਾਉਣ ਲੱਗ ਗਿਆ, ਫਿਰ ਕੀ ਗੱਲ ਹੋ ਗਈ? ਕੱਪੜੇ ਧੋਣ ਲੱਗੀ ਤਾਂ ਕੱਪੜੇ ਧੋਵੇਂਗੀ, ਹੁਣ ਕੰਮ ਹੈ ਤੇਰਾ।
ਗੱਲ ਕੀ ਹੋ ਗਈ? ਨਾ ਕੱਪੜੇ ਧੋਣਾ ਤਾਂ ਮੇਰਾ ਕੰਮ ਹੈ, ਚੱਲ ਠੀਕ ਹੈ। ਤੂੰ ਹੁਣ ਉਹ ਮਸ਼ੀਨ ਦੇ ਵਿੱਚ ਕਦੇ ਤੂੰ ਪੈਸੇ ਸਿੱਟ ਦਿੰਨਾ, ਕਦੇ ਤੂੰ ਸਿੱਕੇ ਸਿੱਟ ਦਿੰਨਾ।
ਉਹ ਮੇਰੇ ਸਾਲੇ ਦੀ ਯਾਦਦਾਸ਼ਤ ਹੀ ਐਸੀ ਹੋ ਗਈ।
ਕਦੇ ਤੂੰ ਕੋਈ ਪਰਚੀ ਸਿੱਟ ਦਿੰਨਾ, ਫਿਰ ਧੁੱਪ ਜਾਂਦੀ ਹੈ।
ਮਸ਼ੀਨ ਦੇ ਵਿੱਚ ਮੈਂ ਕੋਈ ਸਿੱਟਦਾ? ਉਹ ਪੈਂਟ ਦੇ ਵਿੱਚੋਂ ਨਿਕਲ ਜਾਂਦੇ ਹੋਣੇ, ਮਸ਼ੀਨ 'ਚ ਡਿੱਗ ਪੈਂਦੇ ਹੋਣੇ।
ਤਾਂ ਆਪਦੀਆਂ ਜੇਬਾਂ ਤਾਂ ਫਰੋਲ ਲਿਆ ਕਰ। ਮੈਨੂੰ ਹੁਣ ਆਹ ਕੰਮ ਹੁੰਦਾ, ਮੱਤ ਮਾਰੀ ਹੋਈ ਹੁੰਦੀ ਹੈ ਸਾਰਾ ਦਿਨ।
ਮੈਂ ਤੈਨੂੰ ਹਜ਼ਾਰਾਂ ਵਾਰ ਕਿਹਾ ਵੀ ਜਦੋਂ ਵੀ ਮੇਰੇ ਕੱਪੜੇ ਤੂੰ ਉਹਦੀ ਜੇਬ ਫਰੋਲ ਲਿਆ ਕਰ ਮਹਾ।
ਫਰੋਲ। ਨਹੀਂ ਪਤਾ ਲੱਗਦਾਗਾ।
ਮੈਂ ਤਾਂ ਚੱਲ ਮੇਰੀ ਤਾਂ ਯਾਦਦਾਸ਼ਤ ਐਸੀ ਹੋ ਗਈ, ਹੁਣ ਤੂੰ ਦੇਖ ਲਿਆ ਕਰ, ਚੱਲ ਕੋਈ ਗੱਲ ਨਹੀਂ।
ਆ ਕਿੰਨੇ ਵਾਰੀ ਤਾਂ ਵਿੱਚ ਬਟੂਆ ਤੇਰਾ ਧੁੱਪ ਗਿਆ।
ਉਹ ਧੁੱਪ ਗਿਆ।
ਹੈਂ?
ਮੈਨੂੰ ਪਤਾ ਹੈ ਸਾਲੀ ਯਾਦਦਾਸ਼ਤ ਕੀ ਕਰੇ, ਹੁਣ ਟੈਨਸ਼ਨ ਭਰੀ ਜ਼ਿੰਦਗੀ ਹੈ ਇੱਥੇ, ਕੋਈ ਯਾਦਦਾਸ਼ਤਾਂ ਹੀ ਕਮਜ਼ੋਰ ਹੋਣਗੀਆਂ, ਹੋਰ ਕੋਈ ਉਧਰ ਦਫ਼ਤਰ ਦੀਆਂ, ਉਧਰੋਂ ਦੁਨੀਆਦਾਰੀ ਦੀਆਂ, ਕੰਮ ਧੰਦੇ ਜਿਹੜੇ ਮੁੱਕਦੇ ਨਹੀਂ ਮੇਰੇ ਸਾਲੇ, ਇਹਨਾਂ ਨੇ ਯਾਦਦਾਸ਼ਤ ਖਰਾਬ ਕਰਤੀ।
ਪਤਾ ਹੈ।
ਭੁੱਲ ਜਾਣਾ, ਚੱਲ ਕੋਈ ਗੱਲ ਨਹੀਂ, ਹੁਣ ਘਰ ਵਾਲੀ ਐ ਤੂੰ, ਪਤਨੀ ਹੈਲਪ ਕਰਦੀ ਐ, ਕੋਈ ਗੱਲ ਨਹੀਂ ਜੇ ਤੂੰ ਦੇਖ ਲੈਂਦੀ ਹੈ, ਕੋਈ ਗੱਲ ਨਹੀਂ।
ਯਾਦਦਾਸ਼ਤ ਨਾ ਮੇਰੀ ਯਾਦਦਾਸ਼ਤ। ਹੈਲਪ ਕੀ ਕਰਦੀ? ਕੁਛ ਤਾਂ ਜਵਾਕਾਂ ਨੇ ਮੱਤ ਮਾਰੀ ਹੁੰਦੀ ਹੈ, ਸਵੇਰੇ ਸਵੇਰੇ ਉਹਨਾਂ ਨੂੰ ਕੰਮ ਤੇ ਸਕੂਲ ਤੋਰੋ, ਇਹ ਕਰੋ, ਉਹ ਕਰੋ।
ਉਹ ਪਿਛਲੇ ਗੇੜੇ ਤੂੰ ਕਾਗਜ਼, ਜ਼ਰੂਰੀ ਕਾਗਜ਼ ਸੀ, ਉਹ ਭੇਜਤੇ ਤੂੰ।
ਆ ਹੁਣ ਵਿੱਚੋਂ 100 ਰੁਪਈਆ ਨਿਕਲਿਆ।
ਕੋਰਟ ਦੇ ਕਾਗਜ਼ ਸੀ।
ਇਹ ਵੀ ਗਿੱਲੇ ਹੋ ਗਏ, ਦੱਸ, ਧੁੱਪ ਗਏ ਵਿੱਚ।
100 ਰੁਪਏ ਨਿਕਲਿਆ?
ਹੋਰ।
ਕਾਹਦੇ ਚੋਂ?
ਲੋਅਰ ਚੋਂ ਨਿਕਲਿਆ। ਧੋਂਦੇ ਧੋਂਦੇ ਮੈਂ ਕਿਹਾ ਹੱਥ ਤਾਂ ਮਾਰਾਂ ਵਿੱਚ ਕੁਛ ਇਹਦੇ ਚ ਨਾ ਪਿਆ ਹੋਵੇ, ਤੇ 100 ਰੁਪਈਆ ਨਿਕਲਿਆ ਵਿੱਚੋਂ ਹੁਣ।
ਉਹ ਭੁੱਲ ਗਿਆ, ਭੁੱਲ ਗਿਆ, ਚੱਲ ਕੋਈ ਗੱਲ ਨਹੀਂ, ਫਿਰ ਕੋਈ ਗੱਲ ਨਹੀਂ, ਰੱਖ ਲੈ, ਚੱਲ ਤੂੰ ਰੱਖ ਲੈ।
ਭੁੱਲ ਗਿਆ।
ਇੱਕ ਮਿੰਟ।
ਲੈ ਰੱਖਣ ਨੂੰ ਤਾਂ ਫਿਰ ਮੈਂ ਵੇਖ ਲੈ ਮੇਰੀ ਕਿੰਨੀ ਇਮਾਨਦਾਰੀ ਹੈ, ਮੈਂ ਫੇਰ ਵੀ ਤੈਨੂੰ ਦੇਣ ਆਈ ਆ।
ਹਾਂ ਹਾਂ ਇੱਕ ਮਿੰਟ, ਆਹ ਚੱਕ 100 ਰੁਪਇਆ ਹੋਰ ਲੈ, ਹੋਰ ਲੈ।
ਆਹੋ।
ਹੋਰ ਲੈ।
ਲੈ।
ਹਾਂ, ਹੋਰ ਲੈ, ਹੋਰ ਲੈ।
ਚੱਲ ਠੀਕ ਹੈ, ਹੈਂ। ਕੋਈ ਗੱਲ ਨਹੀਂ, ਮੈਂ ਤੈਨੂੰ ਲੜਦੀ ਨਹੀਂ, ਮੈਂ ਤਾਂ ਤੈਨੂੰ ਪਿਆਰ ਨਾਲ ਕਹਿੰਦੀ ਆ ਕਿ ਵੀ ਜੇਬਾਂ ਜੁੱਬਾਂ ਫਰੋਲ ਲਿਆ ਕਰ ਤੇ ਵਿੱਚੋਂ ਫਿਰ ਕੋਈ ਪੈਸੇ ਪੂਸੇ ਚੱਲ ਨਿਕਲ ਜਾਂਦੇ ਐ, ਤੇ ਚੱਲ ਮੇਰਾ ਦੱਸਣ ਦਾ ਤੈਨੂੰ ਫਰਜ਼ ਬਣਦਾ ਹੈ।
200 ਰੁਪਏ। ਉਹ ਭੁੱਲ ਗਿਆ ਬਸ, ਹਾਂ ਭੁੱਲ ਗਿਆ, ਕੋਈ ਗੱਲ ਨਹੀਂ।
ਭੁੱਲ ਤਾਂ ਵੇਖ ਮੈਂ ਵੀ ਜਾਂਦੀ ਆ, ਮੈਨੂੰ ਗੁੱਸਾ ਤਾਂ ਬਾਹਲਾ ਚੜ੍ਹਦਾ।
ਹਾਂ, ਭੁੱਲ ਜਾਣਾ। ਹਾਂ, ਤੂੰ ਕੁੜ ਕੁੜ ਨਾ ਕਰੀ ਜਾਇਆ ਕਰ ਬਸ। ਹਾਂ।
ਮੈਨੂੰ ਫਿਰ ਮੇਰਾ ਜਦ ਪੈਸਿਆਂ ਨੂੰ ਵੇਖ ਕੇ ਮੇਰਾ ਦਿਮਾਗ ਠੰਡਾ ਵੀ ਹੋ ਜਾਂਦਾ ਹੈ। ਪਹਿਲਾਂ ਤਾਂ ਮੈਂ ਕੁੜਕੁੜ, ਚਲੋ 200 ਰੁਪਈਆ ਹੋ ਗਿਆ ਹੈ।
ਹਾਂ।
ਤੇ ਚੱਲ ਕੋਈ ਗੱਲ ਨਹੀਂ, ਜੇ ਜੇਬ ਦੇ ਵਿੱਚ ਭੁੱਲ ਵੀ ਜਾਂਦਾ ਹੈ ਤਾਂ ਕੋਈ ਗੱਲ ਨਹੀਂ, ਮੈਂ ਤੈਨੂੰ ਦੱਸ ਦਿੰਦੀ ਹੁੰਨੀ ਆ। ਹੈ।
ਹਾਂ ਹਾਂ, ਦੱਸ ਦੇ, ਕੋਈ ਗੱਲ ਨਹੀਂ, ਬਹੁਤ ਵਧੀਆ ਗੱਲ ਹੈ।
ਹੋਰ।
ਮੈਂ ਕਦੋਂ ਕਹਿੰਦਾ ਵੀ ਤੂੰ ਕੱਢਦੀ ਐ, ਬਸ ਐਂ ਦੱਸ ਦਿਆ ਕਰ, ਕੋਈ ਚੱਕਰ ਵਾਲੀ ਗੱਲ ਨਹੀਂ।
ਮੈਂ ਕੱਢਦੀ ਨਹੀਂ ਨਾ, ਮੈਂ ਵੇਖ ਮੈਂ ਹੁਣ ਤੇਰੇ ਕੋਲੇ ਨਹੀਂ ਲੈ ਆਈ 100 ਰੁਪਈਆ।
ਹਾਂ।
ਚੱਲ
ਦੱਸਣ ਤੋਂ ਬਾਅਦ ਤਾਂ ਮੈਂ ਕਹਿ ਦਿੰਦਾ ਲੈ ਵੀ ਇਹ ਤੇਰੇ ਹੀ ਹੈ, ਲਗਭਗ ਇਸ ਤਰ੍ਹਾਂ ਹੀ ਹੋ ਜਾਂਦਾ। ਮੈਨੂੰ ਅਗਰ ਜ਼ਰੂਰਤ ਨਹੀਂ ਹੈਗੀ ਤਾਂ ਕੋਈ ਗੱਲ ਨਹੀਂ।
ਹਾਂ, ਦੇਖ ਲੈ ਮੈਂ ਕਿੰਨੀ ਇਮਾਨਦਾਰ ਔਰਤ ਆ, ਹਨਾ?
ਹਾਂ ਹਾਂ, ਇਮਾਨਦਾਰ ਹੈ ਤਾਂ ਹੀ ਕਰਕੇ ਯਾਰ, ਦੇਖੋ ਇਮਾਨਦਾਰੀ ਹੋਣੀ ਜ਼ਰੂਰੀ ਹੈ ਘਰ 'ਚ, ਮੀਆਂ ਬੀਬੀ ਦੇ ਵਿੱਚ ਇਮਾਨਦਾਰੀ ਬਹੁਤ ਜ਼ਰੂਰੀ ਹੈ, ਤਾਂ ਹੀ ਘਰ ਚੱਲਦਾ ਹੈ, ਨਹੀਂ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਲੋਕਾਂ 'ਚ ਡਿਸਪਿਊਟ ਹੋ ਜਾਂਦਾ ਹੈ।
ਤੇ ਹੋਰ ਨਹੀਂ ਤਾਂ ਰੱਖ। ਤੇ ਹੋਰ ਕੀ ਹੈ, ਰੱਖਣ ਨੂੰ ਤਾਂ ਮੈਂ ਰੱਖ ਲੈਂਦੀ ਭਲਾ ਹੈਂ, ਤੇ ਫਿਰ ਮੈਂ ਕਿਹਾ ਨਹੀਂ।
ਹਾਂ ਹਾਂ ਹਾਂ, ਬਸ ਆਹੀ ਤਾਂ ਇਮਾਨਦਾਰੀ ਹੈ, ਆਹੀ ਹੈ। ਫਿਰ ਮੈਨੂੰ ਵੀ ਸ਼ੱਕ ਹੋ ਜਾਂਦਾ ਲੈ ਵੀ ਇਹ ਤਾਂ ਮੇਰੇ ਜੇਬ 'ਚੋਂ ਪੈਸੇ ਕੱਢਦੀ ਹੈ। ਤੇ ਜਿਹੜੀਆਂ ਜਨਾਨੀਆਂ ਐ ਚੋਰੀ ਨਾਲ ਜੇਬ 'ਚੋਂ ਪੈਸੇ ਕੱਢਦੀਆਂ, ਚੰਗੀ ਗੱਲ ਨਹੀਂ ਹੁੰਦੀ, ਉਹਨਾਂ ਦੇ ਘਰ 'ਚ ਡਿਸਪਿਊਟ ਵੀ ਹੋ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ ਹੈਗੀ।
ਹੁੰਦੇ ਤਾਂ ਹੈਗੇ ਆ, ਪਰ ਵੇਖ ਲੈ, ਪਰ ਕਈ ਜਨਾਨੀਆਂ ਦੱਸ ਵੀ ਦਿੰਦੀਆਂ ਅਗਲੀਆਂ ਕਿ ਬਈ ਇਹ ਕੰਮ ਆਉਂਦੇ ਐ।
ਹਾਂ ਹਾਂ, ਦੱਸਣਾ ਚਾਹੀਦਾ, ਦੱਸਣਾ ਚਾਹੀਦਾ ਬਿਲਕੁਲ। ਹਾਂ।
ਤੇ ਉਹ ਤਾਂ ਬਾਅਦ ਵਿੱਚ ਜੇ ਅਗਲੀ ਕੋਈ 100 200 ਘਰ ਦੇ ਵਿੱਚ ਰੱਖ ਵੀ ਲੈਂਦੀ ਤਾਂ ਉਹ ਫਿਰ ਕਦੇ ਕੋਈ ਘਰ ਦੇ ਵਿੱਚ ਚੀਜ਼ ਨਹੀਂ ਹੁੰਦੀ, ਜਿਵੇਂ ਕੋਈ ਚਾਹ ਪਾਣੀ ਕੋਈ ਨਿਆਣਿਆਂ ਨੂੰ ਦੇਣੇ ਹੁੰਦੇ ਐ, ਉਹ ਜਨਾਨੀ ਵੀ ਤਾਂ ਘਰ 'ਚ ਹੀ ਲਾਉਂਦੀ ਐ, ਉਹ ਕਿਹੜਾ ਕਿਧਰੇ ਇੱਧਰ ਉੱਧਰ ਲਾਉਂਦੀ ਐ ਫਾਲਤੂ। ਤੇ ਚੱਲ ਕੋਈ ਗੱਲ ਨਹੀਂ, ਮੈਂ ਪੈਸੇ ਤਾਂ ਚੱਲ ਤੂੰ ਹੁਣ ਮੈਨੂੰ ਦੇ ਤੇ ਦੋਨੇ 200 ਰੁਪਈਆ ਦੇਤਾ ਹੈ, 100 ਤਾਂ ਉਹ ਨਿਕਲੇ ਲੋਇਰ ਚੋਂ ਤੇ 100 ਤੂੰ ਪੱਲੋਂ ਦੇਤਾ ਮੇਰੀ ਇਮਾਨਦਾਰੀ ਦੇ, ਉਹ ਤਾਂ ਇਮਾਨਦਾਰ ਤਾਂ ਮੈਂ ਬਥੇਰੀ ਆ।
ਹੂੰ। ਹਾਂ ਹਾਂ, ਫਿਰ ਦੇ ਤਾਂ ਹੁਣ ਕੋਈ ਗੱਲ ਨਹੀਂ ਹੈ।
ਹਾਂ, ਤੇ ਚੱਲ ਫਿਰ ਹੁਣ ਮੈਂ ਦੱਸ ਕੀ ਖਾਓਗੇ? ਚਾਹ ਬਣਾ
ਉਹ ਤਾਂ ਰੋਟੀ ਖਾ, ਚਾਹ ਬਣਾ ਲਿਆ। ਹਾਂ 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 ਹਾਂ, ਹੋਰ ਕੱਪੜੇ ਕੁੱਪੜੇ ਫਿਰ ਧੋ ਲਈ, ਕੋਈ ਗੱਲ ਨਹੀਂ।
ਵਧੀਆ ਕੰਡੇਦਾਰ ਚਾਹ ਬਣਾ ਕੇ ਲਿਆਉਂਦੀ। ਲੈ ਮੈਂ ਕੱਪੜੇ ਤਾਂ ਬਾਅਦ ਚ ਧੋ ਲੂੰ, ਪਹਿਲਾਂ ਮੈਂ ਚਾਹ ਬਣਾ ਲਿਆਉਣੀ ਆ। ਹੈਂ, ਚੱਲ ਠੀਕ ਹੈ, ਵਧੀਆ ਲੌਂਗ ਲਾਚੀਆਂ ਪਾ ਲਾਂ ਤੇ ਅਦਰਕ ਵੀ।
ਜਾ। ਹਾਂ ਹਾਂ, ਸਾਰਾ ਕੁਝ ਠੀਕ ਹੈ, ਸਾਰਾ ਕੁਝ ਪਾ ਲਈ, ਕੋਈ ਗੱਲ।
ਅੱਛਾ, ਤੇ ਹੋਰ ਕਾਲੀਆਂ ਮਿਰਚਾਂ
ਕਾਲੀਆਂ ਮਿਰਚਾਂ ਵੀ ਪਾ ਦੇ, ਕੋਈ ਗੱਲ ਨਹੀਂ ਹੈਗੀ।
ਤੇ ਉਹ ਇੱਕ ਪੱਤੇ ਜੇ ਹੁੰਦੇ ਨੇ ਉਹ ਪਾ ਦਿਆਂ?
ਐਂ ਕਰ, ਇਹ ਸਾਰਾ ਕੁਝ ਪਾ ਕੇ ਨਾ ਉਹਨੂੰ ਜੀਰੇ ਦਾ ਤੜਕਾ ਵੀ ਲਾ ਦੇ।
ਆਈ ਕਿ ਮੈਂ ਸਬਜ਼ੀ ਬਣਾਉਣ ਲੱਗੀ ਹੋਈ ਆ?
ਤੇ ਹੋਰ ਸਬਜ਼ੀ ਦਾ ਤੜਕਾ ਸਾਰਾ ਕੁਝ ਉਹ ਪਾਈ ਜਾਂਦੀ ਹੈ, ਸਾਰੇ ਮਸਾਲੇ ਦਾ, ਫਿਰ ਸਬਜ਼ੀ ਬਣਾਉਣ ਲੱਗੀ ਹੈ।
ਪੁੱਠੀਆਂ ਗੱਲਾਂ ਕਰਦਾ। ਚੱਲ ਧਰਦੀ ਆ ਚਾਹ ਮੈਂ। 2 ਦਿਨ ਹੋ ਗਏ ਕੱਪੜੇ ਧੋਤਿਆਂ ਨੂੰ, ਹੁਣ ਫੇਰ ਢੇਰ ਵੱਜ ਗਿਆ ਕੱਪੜਿਆਂ ਦਾ। ਮੈਂ ਤਾਂ ਕੱਪੜੇ ਧੋ ਧੋ ਕੇ ਨਾ ਕਮਲੀ ਹੋ ਜੂੰਗੀ, ਜਾਂ ਤਾਂ ਮੈਨੂੰ ਇਹ ਕਮਲੀ ਕਰ ਦੇਣਗੇ ਬੰਦਾ ਤੇ ਨਾ ਜਵਾਕ ਤੇ, ਜਾਂ ਮੈਂ ਆਪ ਖੁਦ ਕਮਲੀ ਹੋ ਜੂੰਗੀ। ਇਹ ਬੰਦੇ ਨੇ ਤਾਂ ਕੱਪੜੇ ਇੱਕ ਦਿਨ ਪਾਉਣੇ ਐ, ਇੱਕ ਦਿਨ ਪਾ ਕੇ ਵੀ ਇੰਨੇ ਮੈਲੇ ਕਰ ਦਿੰਦਾ ਨਾ ਸੱਚੀ। ਓ ਹੋ ਹੋ, ਪਤਾ ਨਹੀਂ ਜਿਵੇਂ ਵਿਚਾਰਾ ਕਿਧਰੇ ਦਿਹਾੜੀ ਜਾਂਦਾ, ਉੱਥੇ ਦਿਹਾੜੀ ਕਰਦਾ, ਕਹੀ ਮਾਰ ਮਾਰ ਕੇ ਕਰਦਾ ਕੰਮ ਇਹ। ਇੰਨੇ ਕੱਪੜੇ ਇੱਥੋਂ ਮਸਲ ਮਸਲ ਕੇ ਨਾ ਮੇਰੇ ਤਾਂ ਹੱਥ ਦੁਖਣ ਲੱਗ ਜਾਂਦੇ ਨੇ। ਇਹਦੀਆਂ ਜੇਬਾਂ ਫਰੋਲਣਾ, ਫੇਰ ਨਾ ਵਿੱਚੋਂ ਕੁਛ ਨਿਕਲਿਆ ਹੋਵੇ ਪੈਸੇ ਪੂਸੇ। ਲੈ ਰੁਮਾਲ ਨਿਕਲਿਆ ਇਹਦੇ 'ਚ।
ਦੇਖ ਹੁਣ ਇਹਦੇ ਕੰਮ ਦੇਖ, ਬੈਲਟ ਵਿੱਚੇ ਹੀ ਪਾ ਕੇ ਛੱਡਤੀ। ਮੈਂ ਧੋਊਂਗੀ ਤੇ ਫਿਰ ਮੈਂ ਹੀ ਕੱਢੂੰਗੀ, ਆਪਦੇ ਆਪੇ ਨਹੀਂ ਕੱਢ ਕੇ ਧਰਨੀਗੀ। ਨਾਲੇ ਹੁਣ ਇਹਦੀ ਬੈਲਟ ਕੱਢੋ, ਸਾਰੇ ਕੰਮ ਪਏ ਰਹਿੰਦੇ ਇਹਦੇ ਕਰਨ ਵਾਲੇ, ਵਿੱਚ ਬਟੂਆ, ਪੈਸੇ, ਸਿੱਕੇ, ਪਤਾ ਨਹੀਂ ਕੀ ਕੀ ਧਰਦਾ ਹੈ, ਸਾਰੀਆਂ ਜੇਬਾਂ ਫਰੋਲ ਲੈਂਦੀ ਹੈਂ। ਲੈ ਅੱਜ ਫੇਰ 500 ਰੁਪਈਆ ਰੱਖੀ ਬੈਠਾ। ਜੇ ਆ ਵਿੱਚ ਧੁੱਫ ਜਾਂਦੇ ਤਾਂ ਮੇਰੇ ਨਾਲ ਲੜਾਈ ਕਰਨੀ ਸੀ ਇਹਨੇ, ਫੇਰ ਕਹਿਣਾ ਸੀ ਤੂੰ ਵਿੱਚ ਧੋ ਤੇ ਵੇਖਦੀ ਨਹੀਂ, ਹੱਥ ਮਾਰਦੀ ਨਹੀਂ ਜੇਬਾਂ ਦੇ ਵਿੱਚ। ਚੱਲ ਮੈਂ ਇਹਨੂੰ ਫੇਰ ਕਹਿੰਨੀ ਆ ਜਾ ਕੇ ਕਿ ਅੱਜ ਤੇਰੀ ਜੇਬ ਦੇ ਵਿੱਚੋਂ 500 ਰੁਪਈਆ ਫੇਰ ਨਿਕਲਿਆ। ਉਹ ਬੈਠਾ। ਕੀ ਕਰਾਂ ਮੈਂ ਤਾਂ ਇਸ ਬੰਦੇ ਦਾ। ਅੱਜ ਫੇਰ ਨਿਕਲਿਆ ਤੇਰੀ ਜੇਬ ਚੋਂ ਪੈਸੇ।
ਮੇਰੀ ਜੇਬ ਚੋਂ ਪੈਸੇ ਨਿਕਲੇ?
ਤੇ ਹੋਰ, ਆਹ ਦੇਖ।
ਓਏ ਯਾਰ।
500 ਰੁਪਈਆ ਨਿਕਲਿਆ।
500 ਰੁਪਿਆ?
ਤੇ ਹੋਰ, 500 ਰੁਪਈਆ ਪਿਆ ਸੀ।
ਯਾਰ ਕੀ ਕਰਾਂ ਮੈਂ ਤਾਂ ਨਾ, ਯਾਦਦਾਸ਼ਤ ਨੇ ਦੁਖੀ ਕਰ ਲਿਆ।
ਕੀ ਕਰਾਂ? ਦੱਸ, ਉਹ ਤਾਂ ਮੈਂ ਸ਼ੁਕਰ ਕਰ ਹੱਥ ਮਾਰ ਲਿਆ, ਵਿੱਚੇ ਤੇਰਾ ਰੁਮਾਲ ਸੀ ਪੈਂਟ ਦੇ, ਵਿੱਚੇ ਤੇਰੀ ਬੈਲਟ ਸੀ, ਵਿੱਚੇ ਹੀ ਤੇਰੇ ਅਟਮ ਸੱਟਮ ਪਤਾ ਨਹੀਂ ਕੀ ਕੀ ਧਰੀ ਰੱਖਣਾ। ਫਿਰ ਦੂਜੀ ਵਾਰੀ ਹੱਥ ਮਾਰਿਆ, ਵਿੱਚੋਂ 500 ਰੁਪਈਆ ਨਿਕਲਿਆ ਆ। ਮੈਂ ਕਿਹਾ ਲੈ ਇਹ ਤਾਂ ਹੁਣ ਫੇਰ ਧੁੱਫ ਜਾਣੇ ਸੀਗੇ ਪੈਸੇ।
ਕੀ ਕਰਾਂ ਯਾਰ। ਹੁਣ ਇਹਦੀ ਕੋਈ ਦਵਾਈ ਵੀ ਹੈ ਨਹੀਂ ਵੀ ਜਿਹੜੀ ਯਾਦਦਾਸ਼ਤ ਚਲੋ ਠੀਕ ਹੋ ਜੇ। ਮੈਂ ਤਾਂ ਬਸ ਐ ਤਾਂ ਯਾਰ ਬਹੁਤ ਜਗ੍ਹਾ ਮੈਂ ਤਾਂ ਐ ਫਿਰ ਲੋਕਾਂ ਨੂੰ ਇੱਕ ਤਰ੍ਹਾਂ ਤੋਂ ਕਾਫੀ ਜਗ੍ਹਾ ਭੁੱਲ ਭੁੱਲ ਜਾਣਾ, ਦਫ਼ਤਰ ਦੀਆਂ ਦਰਾਜ਼ਾਂ 'ਚ ਵੀ, ਉਹ ਆਪਣੀ ਮੇਜ਼ ਦੀ ਦਰਾਜ਼ਾਂ 'ਚ ਵੀ ਮਤਲਬ ਭੁੱਲ ਭੁੱਲ ਜਾਂਦਾ ਹੋਊਗਾ।
ਯਾਦਾਸ਼ਤ ਠੀਕ ਹੋ ਜੇ। ਤੇ ਫਿਰ ਇਹ ਤੂੰ ਆਪਦੇ ਦਿਮਾਗ ਨੂੰ ਉਹ ਰੱਖਿਆ ਕਰਨਾ।
ਇਹ ਤਾਂ ਲੋਕ ਹੀ ਲੋਕ ਹੀ ਕੱਢਦੇ ਹੋਣੇ। ਹਾਂ ਹੂੰ।
ਲੋਕ ਹੀ ਕੱਢ ਦੇ, ਉਹ ਤਾਂ ਚੱਲ ਘਰੇ ਰਹਿ ਜਾਂਦੇ ਤਾਂ ਮੈਂ ਕੱਢ ਲੈਨੀ ਆ। ਹੈਂ, ਫਿਰ ਮੈਂ ਤੈਨੂੰ ਦੱਸ ਵੀ ਦਿੰਨੀ ਆ ਨਾ।
ਚੱਲ ਰੱਖ ਲੈ, ਰੱਖ ਲੈ, ਰੱਖ ਲੈ, ਰੱਖ ਲੈ, ਫਿਰ ਤੂੰ ਵੀ ਕੀ ਯਾਦ ਕਰੇਂਗੀ।
ਚੱਲ ਮੈਂ ਰੱਖ ਲਾਂ।
ਇੱਕ ਮਿੰਟ। ਓਏ ਮੇਰੇ ਹੋਰ ਵੀ ਪੈਸੇ, ਇੱਕ ਮਿੰਟ।
ਆ ਹੋਰ ਪਹਿਲਾਂ ਹੀ ਕੱਢ ਕੇ ਦੇ ਦੇ।
ਮੈਂ ਹਾਂ ਇਸ ਕਰਕੇ ਵੀ ਤੂੰ ਇਮਾਨਦਾਰ ਹੈ ਤਾਂ ਕਰਕੇ ਮੈਂ ਤੈਨੂੰ ਦਿੱਤੀ ਹੈ ਨਾ। ਆ 500 ਰੁਪਇਆ ਹੋਰ ਚੱਕ, ਹੋਰ ਚੱਕ 500 ਰੁਪਇਆ।
ਦੇਖ ਲੈ ਮੈਂ ਕਿੰਨੀ ਇਮਾਨਦਾਰ ਆ।
ਖੁਸ਼ ਹੈ?
ਮੈਂ ਤਾਂ ਬਾਹਲਾ ਖੁਸ਼ ਆ। ਦੇਖ ਲੈ ਮੇਰੀ ਇਮਾਨਦਾਰੀ ਵੇਖ ਲੈ।
<laughs> ਤੇ ਹੋਰ ਇਮਾਨਦਾਰੀ ਕਰਕੇ ਤੈਨੂੰ ਦੇਈ ਜਾਂਦਾ ਮੈਂ।
ਹੈਂ, ਪਹਿਲਾਂ ਤੇਰੀ ਜੇਬ 'ਚ 100 ਰੁਪਈਆ ਨਿਕਲਿਆ, ਮੈਂ ਉਹ ਤੈਨੂੰ ਦੇਤਾ। ਫੇਰ ਦੁਬਾਰੇ ਤੇਰੀ ਜੇਬ 'ਚ 500 ਰੁਪਈਆ ਨਿਕਲਿਆ, ਫੇਰ ਮੈਂ ਤੈਨੂੰ ਦੇਤਾ।
ਹਾਂ, ਤਾਂ ਫਿਰ ਮੈਂ ਤੇਰਾ ਪੂਰਾ ਉਹ ਹੈ, ਤੇਰੀ ਦਾਦ ਦਿੰਨਾ ਯਾਰ।
ਹੈਂ,
ਹਾਂ ਵੀ ਵਾਸਤਵ ਚ ਤੂੰ ਯਾਰ ਅੱਛੀ ਚੰਗੀ ਪਤਨੀ ਹੈ।
ਚੱਲ। ਤੇ ਹੋਰ ਮੈਂ ਨੀ ਬੇਈਮਾਨਾ ਕਰਦੀ ਗੀ, ਮੈਂ ਤਾਂ ਤੈਨੂੰ ਪਤਾ ਦੇਖ ਬੇਈਮਾਨਾ ਜਿਹੜਾ ਕਰਦਾ ਰੱਬ ਨੂੰ ਵੀ ਉੱਤੇ ਜਾਨ ਦੇਣੀ ਹੈ ਹਨਾ। ਫਿਰ ਤੁਸੀਂ ਹੁਣ ਮੈਨੂੰ ਐਂ ਦੱਸੋ, ਮੈਂ ਤੁਹਾਡੇ ਵਾਸਤੇ ਕੋਲਡ ਡਰਿੰਕ ਲਿਆਵਾਂ ਕਿ ਕੌਫੀ ਲਿਆਵਾਂ ਕਿ ਕੀ ਲਿਆਵਾਂ?
ਹੂੰ। ਚਾਹ ਹੀ ਲਿਆ ਯਾਰ, ਕੌਫੀ ਹੁਣ ਕੋਲਡ ਡਰਿੰਕ ਦਾ ਕੀ।
ਚਾਹ ਨਾਲ ਹੁਣ ਕਿਉਂ ਕਾਲਜਾ ਫੂਕਦਾ ਹੈ? ਦੱਸ।
ਇਹ ਵੀ ਗੱਲ ਤੇਰੀ ਠੀਕ ਹੈ।
ਹਾਂ। ਚੱਲ।
ਫਿਰ ਕੌਫੀ ਨਾਲ ਵੀ ਉਹੀ ਗੱਲ ਹੈ, ਫਿਰ ਕੋਲਡ ਡਰਿੰਕ ਲਿਆ, ਚੱਲ ਕੋਈ ਗੱਲ ਨਹੀਂ।
ਚੱਲ ਫਿਰ ਮੈਂ ਕੋਲਡ ਡਰਿੰਕ ਤਾਂ ਲੈ ਆਉਣੀ ਆ।
ਹੈ।
ਤੇ ਫਿਰ ਐਂ ਦੱਸ ਮੈਨੂੰ, ਦੁਪਹਿਰ ਦੀ ਰੋਟੀ ਵਿੱਚ ਫਿਰ ਹੋਰ ਕੀ ਬਣਾਵਾਂ? ਹੁਣ ਤਾਂ ਤੈਨੂੰ ਕੋਲਡ ਡਰਿੰਕ ਲਿਆ ਦਿੰਨੀ ਆ, ਪਨੀਰ ਬਣਾਵਾਂ ਕਿ ਰਾਜਮਾ ਛੋਲੇ ਕਿ ਚਾਪ ਕਿ ਆਪਣੇ ਮਸ਼ਰੂਮ ਬਣਾਵਾਂ, ਦੱਸ।
ਕੁਛ ਹੀ ਬਣਾ ਲੈ ਯਾਰ ਹੁਣ ਤੂੰ। ਹੈਂ?
ਹਾਂ।
ਚੱਲ ਐਂ ਕਰ, ਪਨੀਰ ਬਣਾ ਲੈ, ਚੱਲ ਕੋਈ।
ਹੂੰ। ਪਨੀਰ ਬਣਾ ਲਾਂਗੇ। ਹੈਂ, ਚੱਲ।
ਹਾਂ, ਤੇ ਹੁਣ ਐਂ ਕਰ,
ਹੂੰ।
ਕੋਲਡ
ਕੋਲਡ ਡਰਿੰਕ ਲਿਆ ਦਿੰਨੀ ਆ।
ਚੱਲ ਚੱਲ ਲਿਆ।
ਚੱਲ ਠੀਕ ਹੈ, ਮੈਂ ਕੋਲਡ ਡਰਿੰਕ ਲਿਆਉਣੀ ਆ ਤੁਹਾਡੇ ਵਾਸਤੇ, ਹੈਂ?
ਚੱਲ ਲਿਆ।
ਦੁਪਹਿਰੇ ਪਨੀਰ ਧਰ ਲੂੰ ਮੈਂ।
ਠੀਕ।
ਲੰਚ 'ਚ। ਲੈ, 1000 ਰੁਪਈਆ ਮਿਲ ਗਿਆ, ਮੈਂ ਤਾਂ ਬਾਹਲਾ ਖੁਸ਼ ਹੋ ਗਈ। ਕੱਲ੍ਹ ਬਾਜ਼ਾਰ ਗਈ ਸੀਗੀ, 3000 ਦਾ ਸੂਟ ਪਸੰਦ ਆ ਗਿਆ ਤੇ ਸੂਟ ਕੀ ਸੀਗਾ, ਮੂੰਹੋਂ ਬੋਲਦਾ ਸੀਗਾ, ਬਾਹਲਾ ਹੀ ਸੋਹਣਾ ਸੀ। ਤੇ ਭਾਈ ਤਾਂ ਭਾਈ 3000 ਤੋਂ ਥੱਲੇ ਉਤਰਦਾ ਹੀ ਨਹੀਂ ਸੀਗਾ ਕਿ ਮੈਂ ਤਾਂ ਤੈਨੂੰ 3000 ਰੁਪਈਆ ਹੀ ਦੇਊਂਗਾ। ਤੇ ਮੇਰੇ ਕੋਲੇ ਰੁਪਈਏ ਹੈਗੇ ਆ ਭਾਈ ਹੁਣ 1500। 3000 ਦਾ ਜੁਗਾੜ ਕਿਵੇਂ ਕਰਾਂ? ਲੈ ਕੋਈ ਸਕੀਮ ਲੜਾਉਣੀ ਆ। ਲੈ ਨੀ ਪੰਮੀਏ, ਆ ਗਈ ਦਿਮਾਗ 'ਚ ਤੇਰੇ ਤਾਂ ਸਕੀਮ, ਹੈਂ। ਦੱਸ ਇਹਨੂੰ ਮੈਂ ਕਹਿੰਨੀ ਆ, ਮੈਂ ਨਾ ਕੱਲ੍ਹ ਧੋਤੇ ਸੀਗੇ ਕੱਪੜੇ ਤੇ ਤੇਰੇ ਕੱਪੜਿਆਂ 'ਚੋਂ 1500 ਰੁਪਈਆ ਨਿਕਲਿਆ ਸੀ। 1500 ਤਾਂ ਮੇਰੇ ਕੋਲੇ ਹੈਗੇ ਆ ਤੇ 1500 ਇਹਦੇ ਤੋਂ ਹੋਰ ਲੈ ਲੈਨੀ ਆ, ਇਹ ਡਬਲ ਦੇ ਤਾਂ ਦਿੰਦਾ ਹੀ ਐ। ਤੇ ਚੱਲ ਹੁਣ ਮੈਂ ਨਾ ਜਾ ਕੇ ਇਹਨੂੰ ਕਹਿੰਨੀ ਆ, ਕਿਧਰੇ ਦਫ਼ਤਰ ਵੀ ਨਾ ਟੱਪ ਜੇ। ਸੁਣਦੇ ਹੋ? ਸੁਣਦੇ ਹੋ?
ਹਾਂ, ਬੋਲ।
ਦਫ਼ਤਰ ਜਾ ਰਹੇ ਹੋ?
ਹਾਂ, ਦਫ਼ਤਰ ਜਾ ਰਿਹਾ ਬਸ।
ਹੋ ਗਏ ਤਿਆਰ?
ਹਾਂ, ਹੋ ਗਿਆ ਬਸ, ਹਾਂ, ਬਸ ਬੂਟ ਪਾਉਣੇ ਆ ਤੇ ਬਸ ਜਾਨਾ ਬਸ, ਹਾਂ।
ਅੱਛਾ, ਅੱਛਾ।
ਲੇਟ ਹੋ
ਉਹ ਮੈਂ ਤੁਹਾਨੂੰ ਐਂ ਦੱਸਦੀ ਸੀ, ਮੈਂ ਨਾ ਕੱਲ੍ਹ ਕੱਪੜੇ ਧੋਤੇ ਸੀਗੇ।
ਹਾਂ।
ਤੇ ਉਹ ਤੁਹਾਡੀ ਜੇਬ 'ਚ 1500 ਰੁਪਈਆ ਨਿਕਲਿਆ ਸੀ।
1500 ਰੁਪਏ ਨਿਕਲੇ ਆ?
ਤੇ ਹੋਰ।
ਉਹ ਤਾਂ ਮੈਂ ਹੀ ਰੱਖੇ ਸੀ, ਹਾਂ।
ਤੁਸੀਂ ਰੱਖੇ ਸੀ?
ਹਾਂ ਹਾਂ, ਭੁੱਲਿਆ ਭੁੱਲਿਆ ਨਹੀਂ ਸੀ, ਹਾਂ।
ਮੈਂ ਸੋਚਿਆ ਤੁਸੀਂ ਭੁੱਲ ਗਏ ਹੋਵੋਗੇ।
ਨਾ ਨਾ, ਭੁੱਲਿਆ
ਚੱਲ ਮੈਂ ਤੁਹਾਨੂੰ ਦੱਸ ਦੇਵਾਂ, ਤੈਨੂੰ ਪਤਾ ਮੇਰੀ ਤਾਂ ਇਮਾਨਦਾਰੀ ਹੈਗੀ ਹੈ ਬਾਹਲੀ।
ਹਾਂ, ਨਹੀਂ, ਉਹ ਤਾਂ ਵਧੀਆ ਗੱਲ ਹੈ, ਇਮਾਨਦਾਰ ਹੈਗੀ। ਮੈਂ ਕਿਹਾ ਤੈਨੂੰ ਕਹਿਣਾ ਤੂੰ ਹੈਗੀ ਆ ਇਮਾਨਦਾਰ।
ਹਾਂ।
ਤੇ ਉਹ ਤਾਂ ਉਹਦੇ ਚ ਮੈਂ ਹੀ ਰੱਖੇ ਸੀ 1500 ਰੁਪਏ, ਹਾਂ। ਭੁੱਲਿਆ ਨਹੀਂ ਹੈਗਾ ਮੈਂ, ਇਹ ਤਾਂ ਮੈਂ ਰੱਖੇ ਹੋਏ ਸੀ, ਬਿਜਲੀ ਦਾ ਬਿੱਲ ਭਰਨਾ ਹੈ, ਲਿਆ। ਹਾਂ।
ਇਹ ਤਾਂ ਮੇਰੇ ਆ।
ਉਹ ਤੇਰੇ ਕਾਹਨੂੰ, ਮੈਂ ਰੱਖੇ ਸੀ ਉਹਦੇ ਚ।
ਨਾ ਮੈਂ ਹੁਣ ਮੇਰੇ ਬਟੂਏ ਚੋਂ ਕੱਢ ਕੇ ਲਿਆਈ ਆ।
ਆ ਤੂੰ ਹੁਣ ਤਾਂ ਕਹੀ ਜਾਂਦੀ ਸੀ ਵੀ ਇਹ ਤਾਂ
ਤੇਰੀ ਪੈਂਟ ਚੋਂ ਕੱਢੇ ਐ।
ਤਾਂ ਇਹ ਮੈਂ ਰੱਖੇ ਹੋਏ ਸੀ ਉਹਦੇ ਚ।
ਨਹੀਂ, ਇਹ ਤਾਂ ਮੇਰੇ ਆ, ਮੈਂ ਆਪਦੇ ਬਟੂਏ ਚੋਂ ਲਿਆਈ ਆ ਕੱਢ ਕੇ, ਦੇਖ।
ਬਿਜਲੀ ਦਾ ਬਿੱਲ ਭਰਨਾ ਹੈ ਮੈਂ।
ਲੈ, ਬਿੱਲ ਭਰਨਾ ਹੈ।
ਦੇ ਦੇ ਹੁਣ ਪਿਛਲੇ ਗੇੜੇ ਮੈਂ ਦੇ ਦਿੰਦਾ ਸੀ, ਉਹ ਤਾਂ ਵੱਖਰੀ ਗੱਲ ਹੈ, ਤਾਂ ਮੈਨੂੰ ਯਾਦ ਸੀ ਚੰਗੀ ਤਰ੍ਹਾਂ।
ਮੈਂ ਵੇਖ ਰੋਜ਼ ਯਾ ਉਰੇ ਦਿਓ, ਮੈਂ ਸੂਟ ਲੈ ਕੇ ਆਉਣਾ ਹੈ ਆਪਦਾ, ਇੱਧਰ ਕਰੋ ਪੈਸੇ।
ਬਿਜਲੀ ਦੇ ਬਿੱਲ ਭਰਨ ਵਾਸਤੇ ਰੱਖੇ ਸੀ ਮੈਂ।
ਬਿਜਲੀ ਦਾ ਬਿੱਲ ਭਰਨਾ ਸੀਗਾ। ਇੱਧਰ ਫੜਾ ਪੈਸੇ, ਤਾਂ ਮੈਂ ਲਿਆਈ ਆ ਕੱਢ ਕੇ ਆਪਦੇ ਪਰਸ ਚੋਂ। ਉਹ ਤਾਂ ਮੈਂ ਸੋਚਿਆ ਕਿਧਰੇ ਆਪ ਮੈਨੂੰ।
ਤੂੰ ਆਪ ਨਹੀਂ ਕਿਹਾ ਵੀ ਉਹ ਤੇਰੀ ਪੈਂਟ ਚੋਂ ਨਿਕਲੇ ਆ 1500 ਰੁਪਏ?
ਨਹੀਂ, ਉਹ ਤਾਂ ਮੈਂ ਕਿਹਾ ਹੈ, ਪਰ ਮੈਂ ਦੇਖ, ਮੈਂ ਕਿਹਾ ਫਿਰ ਤੁਸੀਂ ਮੈਨੂੰ ਦੇ ਦਿਓਗੇ ਡਬਲ ਪੈਸੇ ਕਰਕੇ, ਰੋਜ਼ ਤਾਂ ਤੁਸੀਂ ਮੈਨੂੰ ਦਿੰਦੇ ਹੋ। ਉਹ ਤਾਂ ਮੈਂ ਤਾਂ ਕਿਹਾ ਲੈ, ਇਮਾਨਦਾਰ ਕਿਉਂ?
ਫੇਰ ਤੂੰ ਕਾਹਦੀ ਇਮਾਨਦਾਰ ਹੋਈ? ਹਾਂ।
ਤਾਂ ਮੈਂ ਇਮਾਨਦਾਰੀ ਤਾਂ ਮੈਂ ਦੱਸ ਤਾਂ ਦਿੰਦੀ ਸੀ ਤੁਹਾਨੂੰ।
ਹੋ ਗਈ ਇਹ, ਮੈਂ ਬਿੱਲ ਭਰਨਾ ਹੈ।
ਲੈ ਇੱਧਰ ਕਰ ਪੈਸੇ, ਮੈਂ ਤੈਨੂੰ ਦੱਸਾਂ, ਮੈਂ ਸੂਟ ਲੈਣ ਜਾਣਾ ਕੱਲ੍ਹ, ਮੈਂ ਬਾਜ਼ਾਰੋਂ ਪਸੰਦ ਆ ਗਿਆ ਸੀ ਸੂਟ ਮੈਨੂੰ। ਦੱਸ, ਲੈ ਵੇਖ ਲੈ, ਅਗਲਾ ਉਹ ਲੈ ਗਿਆ 1500 ਰੁਪਈਆ। ਮੈਂ ਤਾਂ ਪੰਮੀਏ ਦੱਸ ਐਵੇਂ ਆਪਦਾ ਸਕੀਮਾਂ ਲੜਾਉਂਦੀ ਰਹਿ ਗਈ। ਮੈਂ ਤਾਂ ਕਿਹਾ ਦੇ ਦੂਗਾ, ਮੈਂ ਤਾਂ ਚੰਗੀ ਸਕੀਮ ਲੜਾਈ, ਜਿਹੜੇ ਮੇਰੇ ਕੋਲੇ ਹੈਗੇ ਸੀ ਮੈਂ ਮਰ ਜਾਂ, ਉਹ ਵੀ ਲੈ ਗਿਆ ਇਹ ਤਾਂ। ਹੈਂ ਦੱਸ, ਇਹ ਤਾਂ ਕਹਿੰਦਾ ਹੁਣ ਮੈਂ ਤਾਂ ਬਿਜਲੀ ਦਾ ਬਿੱਲ ਭਰੂੰ, ਜਿਹੜੇ ਮੈਨੂੰ 1500 ਮਿਲੇ, ਮੈਂ ਤਾਂ ਆਪਦੇ ਵੀ ਗਵਾ ਬੈਠੀ। ਦੱਸ, ਬਾਹਲੀ ਲਾਲਚ ਬੁਰੀ ਬਲਾ, ਇੰਨਾ ਵੀ ਲਾਲਚ ਨਹੀਂ ਕਰਨਾ ਚਾਹੀਦਾ।